Kali Mata Mandir ਦੇ ਬਾਹਰ ਅੱਜ ਸ਼ਨੀਵਾਰ ਨੂੰ ਤਿਉਹਾਰ, ਸ਼ਨੀਵਾਰ ਨੂੰ ਰਸ਼ ਹੋਣ ਕਰਕੇ, ਅੱਜ ਬਹੁਤ ਜ਼ਿਆਦਾ ਸ਼ਰਧਾਲੂਆਂ ਦੀ ਭੀੜ ਹੋਣ ਕਰਕੇ, ਜਿਹੜੇ ਬਾਹਰੋਂ ਸ਼ਰਧਾਲੂ ਆਉਂਦੇ ਨੇ, ਹਜ਼ਾਰਾਂ ਦੀ ਗਿਣਤੀ ਸ਼ਰਧਾਲੂ ਆਉਂਦੇ ਨੇ, ਜਿਹੜੀਆਂ ਬਾਹਰ ਰੇਹੜੀਆਂ ਤੇ ਪ੍ਰਸ਼ਾਦ ਵਾਲੀਆਂ ਦੁਕਾਨਾਂ ਤੋਂ ਉਹਨਾਂ ਦੇ ਸੰਬੰਧ 'ਚ ਕੁਝ ਸ਼ਿਕਾਇਤਾਂ ਮਿਲ ਰਹੀਆਂ ਸੀ ਵੀ ਇਹ ਜਾਣ ਬੁੱਝ ਕੇ ਲੋਕਾਂ ਨੂੰ ਆਪਣੇ ਆਪ ਲੋਕਾਂ ਨੂੰ ਪਰਸੂਏਟ ਕਰਕੇ ਧੱਕੇ ਨਾਲ ਆਪਣੀ ਪ੍ਰਸ਼ਾਦ ਦੀ ਦੁਕਾਨ ਤੇ ਤੇ ਮਨਮਰਜ਼ੀ ਦੇ ਪੈਸੇ ਵਸੂਲਦੇ ਨੇ, ਜਿਸ ਸੰਬੰਧ 'ਚ ਅੱਜ ਥੋਰੋਲੀ ਚੈਕਿੰਗ ਕੀਤੀ ਗਈ ਹੈ ਪੈਦਲ ਗਸ਼ਤ ਕਰਕੇ। ਤੇ ਕੱਲ੍ਹ ਇਹਨਾਂ ਨੂੰ ਸਾਰੇ ਪ੍ਰਸ਼ਾਦ ਦੀਆਂ ਦੁਕਾਨਾਂ ਤੇ ਰੇਹੜੀਆਂ ਵਾਲਿਆਂ ਨੂੰ ਇਹਨਾਂ ਨੂੰ ਵਾਰਨ ਵੀ ਕੀਤਾ ਗਿਆ ਸੀ ਦਫ਼ਤਰ 'ਚ ਬੁਲਾ ਕੇ। ਅੱਜ ਇਹਨਾਂ ਦੀ ਸਾਰੀ ਥੋਰੋ ਚੈਕਿੰਗ ਕੀਤੀ ਗਈ ਹੈ। ਕਿਸੇ ਤਰ੍ਹਾਂ ਦੀ ਸ਼ਰਧਾਲੂਆਂ ਦੀ, ਜਿਹੜੇ ਹਜ਼ਾਰਾਂ ਦੀ ਗਿਣਤੀ 'ਚ ਮੰਦਰ ਵਿਖੇ ਮੱਥਾ ਟੇਕਣ ਆਉਂਦੇ ਸ਼ਰਧਾ ਕਰਕੇ, ਕਿਸੇ ਦੀ ਲੁੱਟ ਖਸੁੱਟ ਨਹੀਂ ਹੋਣ ਦਿੱਤੀ ਜਾਵੇਗੀ। ਜੋ ਪ੍ਰਸ਼ਾਦ ਦਾ ਸਹੀ ਰੇਟ ਹੈ, ਉਹੀ ਵਸੂਲਿਆ ਜਾਵੇਗਾ।